ਸਭ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਏ ਨੇ ਗਰਮੀਆਂ ਵਾਲੇ ਸਪੈਸ਼ਲ ਲੱਡੂ। ਇਹ ਕੀ ਕਹਿੰਦੇ ਮਖਾਣੇ ਤੇ ਸੁੱਕੇ ਨਾਰੀਅਲ ਤੋਂ ਬਣੇ ਨੇ, ਤੇ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਵੀ ਕਿੱਦਾਂ ਬਣਦੇ ਨੇ। ਗਰਮੀਆਂ ਦੇ ਲੱਡੂ ਬਣਾਉਣ ਲਈ ਆਪਾਂ ਇਹ 2 ਕੌਲੀਆਂ ਮਖਾਣੇ ਲਏ ਨੇ, ਫੁੱਲ ਮਖਾਣੇ। ਅੱਗੇ ਆਪਾਂ ਇਹ 2 ਚਮਚ ਖਰਬੂਜੇ ਦੇ ਬੀਜ ਤੇ 2 ਚਮਚ ਪੇਠੇ ਦੇ ਬੀਜ ਲਏ ਨੇ। ਤੇ ਤੁਸੀਂ ਇਹ ਦੋਨੋਂ ਮਤਲਬ ਕਿ ਕੌਲੀ ਦਾ ਚੌਥਾ ਚੌਥਾ ਹਿੱਸਾ ਵੀ ਲੈ ਸਕਦੇ ਹੋ। ਆਪਾਂ 2-2 ਚਮਚ ਲਏ ਨੇ। ਇੱਕ ਕੌਲੀ ਆਪਾਂ ਲਿਆ ਨਾਰੀਅਲ ਦਾ ਬੁਰਾਦਾ, ਇਹ ਉੱਪਰ ਇੱਕ ਛੋਟੀ ਇਲਾਚੀ। ਇਹ ਅੱਗੇ ਲਈ ਜੀ ਆਪਾਂ ਮਿਸ਼ਰੀ। ਇਹ ਆਪਣੀ ਜਿਹੜੀ ਧਾਗੇ ਵਾਲੀ ਮਿਸ਼ਰੀ ਹੁੰਦੀ ਏ ਉਹ ਹੈ, ਦੇਖੋ ਇੱਦਾਂ ਹੈ, ਕਿਸੇ ਵੀ ਕਰਿਆਨੇ ਵਾਲੇ ਸਟੋਰ ਤੋਂ ਮਿਲ ਜਾਂਦੀ ਏ। ਇਹ ਦੇਖੋ ਇੱਦਾਂ ਇਹਦੇ ਵਿੱਚ ਨਾ ਇਹ ਧਾਗਾ ਹੁੰਦਾ ਏ, ਤੇ ਇਹਨੂੰ ਆਪਾਂ ਇਹਦੇ ਟੁਕੜੇ ਕਰਕੇ ਇਹ ਧਾਗੇ ਨੂੰ ਸਾਰੇ ਨੂੰ ਵਿੱਚੋਂ ਕੱਢ ਦੇਵਾਂਗੇ। ਤੇ ਇਹ ਆਪਾਂ ਲਈਏ ਅੱਧੀ ਕੌਲੀ ਮਿਸ਼ਰੀ ਲਈਏ ਆਪਾਂ, ਤੇ ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ, ਪਰ ਇਹ ਮਿੱਠਾ ਇੰਨਾ ਕਿ ਇਹਦੇ ਵਿੱਚ ਲੱਡੂਆਂ 'ਚ ਆਪਣੇ ਵਾਸਤੇ ਬਹੁਤ ਏ। ਕਿ ਆਪਾਂ ਕੜਾਹੀ ਰੱਖੀ ਉੱਪਰ, ਗੈਸ ਔਨ ਕਰਕੇ ਕੜਾਹੀ ਰੱਖੀ ਆਪਾਂ ਉੱਪਰ। ਹੁਣ ਸਭ ਤੋਂ ਪਹਿਲਾਂ ਜਿਹੜੇ ਆਪਾਂ ਮਖਾਣੇ ਨੇ ਇਹਨਾਂ ਨੂੰ ਆਪਾਂ ਭੁੰਨਾਂਗੇ, ਤੇ ਆਪਾਂ ਸਲੋ ਟੂ ਮੀਡੀਅਮ ਗੈਸ ਤੇ ਭੁੰਨਾਂਗੇ ਤਾਂ ਕਿ ਆਪਣੇ ਇਹ ਸੜਨ ਨਾ। ਇਹ ਦੇਖੋ ਜੀ, ਆਪਾਂ ਇਹ 2 ਕੌਲੀਆਂ ਜਿਹੜੇ ਮਖਾਣੇ ਲਏ ਨੇ, ਹੁਣ ਇਹਨਾਂ ਨੂੰ ਆਪਾਂ ਭੁੰਨਾਂਗੇ। ਇਹਨਾਂ ਨੂੰ ਆਪਾਂ ਹਿਲਾਉਂਦੇ ਰਵਾਂਗੇ। ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਮਤਲਬ ਇਹਨਾਂ ਬਿਲਕੁਲ ਮਤਲਬ ਜਿੱਦਾਂ ਕਰੰਚੀ ਨਹੀਂ ਹੋ ਜਾਂਦੇ, ਉਦੋਂ ਤੱਕ ਇਹਨਾਂ ਨੂੰ ਆਪਾਂ ਭੁੰਨਾਂਗੇ। ਇਹ ਦੇਖੋ ਜੀ, ਆਪਾਂ ਮੀਡੀਅਮ ਗੈਸ ਤੇ ਇਹਨਾਂ ਨੂੰ 3 ਕੁ ਮਿੰਟ ਭੁੰਨ ਲਿਆ ਏ। ਤੇ ਇੱਦਾਂ ਤੁਸੀਂ ਇਹਨੂੰ ਹਲਕਾ ਜਿਹਾ ਤੋੜ ਕੇ ਦੇਖ ਲਓ। ਇਹ ਦੇਖੋ, ਇਹ ਦੇਖੋ ਇੱਦਾਂ ਹੋ ਰਿਹਾ ਹੈ। ਤੇ ਜਿਹੜੇ ਹਲਕੇ ਜਿਹੇ ਹੁਣ ਹੋਰ ਰਹਿ ਗਏ ਨੇ, ਮਤਲਬ ਕਿ ਆਪਾਂ ਇਹਨਾਂ ਨੂੰ ਰੋਸਟ ਕਰਨਾ ਏ, ਤੇ ਉਹ ਆਪਾਂ ਜਦੋਂ ਹੁਣ ਇਹ ਜਿਹੜੇ ਬੀਜ ਨੇ ਇਹ ਪਾ ਦਾਂਗੇ ਨਾਲ ਹੀ। ਤੇ ਹੁਣ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਇਕੱਠਾ ਹੀ ਭੁੰਨ ਲਾਂਗੇ ਹੁਣ ਹਲਕਾ ਜਿਹਾ। ਇਹਨਾਂ ਨੂੰ ਵੀ ਆਪਾਂ ਸਲੋ ਟੂ ਮੀਡੀਅਮ ਗੈਸ 'ਤੇ ਭੁੰਨਾਂਗੇ ਕਿਉਂਕਿ ਆਪਾਂ ਇਹਨਾਂ ਨੂੰ ਜਲਾਉਣਾ ਨਹੀਂ ਹੈਗਾ। ਇਹ ਦੇਖੋ ਇੱਦਾਂ 1 ਮਿੰਟ ਲਈ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਦੇਖੋ ਜੀ, ਆਪਾਂ ਬਿਲਕੁਲ ਸਿਮ ਗੈਸ 'ਤੇ ਇਹਨਾਂ ਨੂੰ ਵੀ ਭੁੰਨ ਲਿਆ ਏ, ਤੇ ਜਿਹੜੇ ਆਪਣੇ ਬੀਜ ਨੇ ਉਹਨਾਂ ਦੀ ਆਵਾਜ਼ ਆਉਣ ਲੱਗ ਗਈ ਏ। ਇਹ ਦੇਖੋ, ਹੁਣ ਆਪਾਂ ਗੈਸ ਆਫ ਕਰ ਦਾਂਗੇ। ਇਹਨੂੰ ਆਪਾਂ ਇੱਕ ਥਾਲੀ ਵਿੱਚ ਕੱਢ ਕੇ ਥੋੜ੍ਹਾ ਜਿਹਾ ਠੰਡਾ ਕਰਕੇ ਫਿਰ ਆਪਾਂ ਇਹਦਾ ਪਾਊਡਰ ਬਣਾਵਾਂਗੇ। ਇਹ ਦੇਖੋ ਜੀ, ਆਪਾਂ ਮਖਾਣੇ ਤੇ ਆਪਣੇ ਖਰਬੂਜੇ ਦੇ ਉਹਦੇ ਬੀਜ ਜਿਹੜੇ ਸੀਗੇ ਉਹ ਕੱਢ ਲਏ ਨੇ, ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਕਰਕੇ ਹੁਣ ਇਹਨਾਂ ਦਾ ਆਪਾਂ ਪਾਊਡਰ ਬਣਾਵਾਂਗੇ ਮਿਕਸੀ 'ਚ ਪੀਸ ਕੇ। ਤੇ ਹੁਣ ਆਪਾਂ ਜਿਹੜਾ ਨਾਰੀਅਲ ਦਾ ਬੁਰਾਦਾ ਉਹਨੂੰ ਭੁੰਨਾਂਗੇ। ਤੇ ਤੁਸੀਂ ਇਹਦੇ ਵਿੱਚ ਜਿੱਦਾਂ ਆਪਾਂ ਪੇਠੇ ਦੇ ਬੀਜ ਖਰਬੂਜੇ ਦੇ ਪਾਏ ਨੇ, ਇਹਨਾਂ ਦੀ ਤਸੀਰ ਠੰਡੀ ਹੁੰਦੀ ਹੈ, ਤੇ ਤੁਸੀਂ ਇਹਦੇ ਵਿੱਚ ਤਰਬੂਜ ਦੇ ਬੀਜ ਵੀ ਪਾ ਸਕਦੇ ਹੋ, ਉਹਦੀ ਤਸੀਰ ਵੀ ਠੰਡੀ ਹੁੰਦੀ। ਇਹ ਦੇਖੋ ਜੀ, ਆਪਾਂ ਉਹ ਕੜਾਹੀ ਦੇ ਵਿੱਚੋਂ ਆਪਣੇ ਮਖਾਣੇ ਤੇ ਆਪਣੇ ਖਰਬੂਜੇ ਤੇ ਤਰਬੂਜ ਉਹਦੇ ਬੀਜ ਪੇਠੇ ਦੇ ਕੱਢ ਕੇ ਹੁਣ ਆਪਾਂ ਬਿਲਕੁਲ ਸਿਮ ਗੈਸ 'ਤੇ ਆਪਾਂ ਜਿਹੜਾ ਨਾਰੀਅਲ ਦਾ ਬੁਰਾਦਾ ਲਿਆ ਏ ਇਹ ਪਾਵਾਂਗੇ ਇਹਦੇ ਵਿੱਚ।
ਤੇ ਹੁਣ ਆਪਾਂ ਸਲੋ ਗੈਸ ਤੇ ਇਹਨੂੰ ਵੀ ਭੁੰਨਾਂਗੇ ਤੇ ਇਹਨੂੰ ਆਪਾਂ ਸਿਰਫ ਭੁੰਨਣਾ ਹੈ, ਇਹਨੂੰ ਆਪਾਂ ਮਤਲਬ ਕਿ ਇਹਦਾ ਕਲਰ ਚੇਂਜ ਨਹੀਂ ਕਰਨਾ ਹੈਗਾ। ਤੇ ਜਿੱਦਾਂ ਆਪਾਂ ਨਾਰੀਅਲ ਦਾ ਬੁਰਾਦਾ ਇੱਕ ਕੋਲੀ ਲਿਆ ਹੈ, ਤੁਸੀਂ ਇਹਦੀ ਜਗ੍ਹਾ ਤੇ 1.5 ਕੋਲੀ ਨਾਰੀਅਲ ਦਾ ਬੁਰਾਦਾ ਲੈ ਸਕਦੇ ਹੋ, ਮਖਾਣਿਆਂ ਦੀ ਇੱਕ ਕੋਲੀ ਵੀ ਲੈ ਸਕਦੇ ਹੋ। ਆਪਾਂ ਇੱਕ ਕੋਲੀ ਨਾਰੀਅਲ ਦਾ ਬੁਰਾਦਾ ਲਿਆ, 2 ਕੋਲੀਆਂ ਮਖਾਣੇ ਲਏ ਨੇ। ਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਸਲੋ ਗੈਸ ਤੇ ਭੁੰਨਾਂਗੇ। ਦੇਖੋ ਜੀ, ਆਪਾਂ ਬਿਲਕੁਲ ਸਲੋ ਗੈਸ ਤੇ, ਸਿਮ ਗੈਸ ਤੇ ਆਪਾਂ ਇਹ ਨਾਰੀਅਲ ਨੂੰ ਵੀ ਭੁੰਨ ਲਿਆ ਏ। ਤੇ ਇਹ ਦੇਖੋ, ਇਹਦੇ ਵਿੱਚੋਂ ਖੁਸ਼ਬੂ ਵੀ ਆਉਣ ਲੱਗ ਗਈ ਏ। ਤੇ ਜਿਹੜਾ ਨਾਰੀਅਲ ਏ, ਇਹ ਆਪਣੀ ਯਾਦਦਾਸ਼ਤ ਨੂੰ ਤੇਜ਼ ਕਰਦਾ ਏ, ਆਪਣੀਆਂ ਹੱਡੀਆਂ ਲਈ ਵੀ ਬਹੁਤ ਵਧੀਆ ਹੈ। ਤੇ ਇਹ ਨਾਰੀਅਲ ਦੀ ਤਸੀਰ ਗਰਮ ਹੁੰਦੀ ਏ ਤੇ ਇਹਨੂੰ ਆਪਾਂ ਨੂੰ ਜ਼ਰੂਰ ਯੂਜ਼ ਕਰਨਾ ਚਾਹੀਦਾ ਏ ਤੇ ਹੱਡੀਆਂ ਲਈ ਵੀ ਆਪਣੇ ਲਈ ਬਹੁਤ ਵਧੀਆ ਏ। ਇਹ ਦੇਖੋ ਜੀ, ਇਹਨੂੰ ਆਪਾਂ ਹੁਣ 2 ਮਿੰਟ ਰੋਸਟ ਕਰ ਲਿਆ, ਗੈਸ ਆਫ ਕਰ ਦਾਂਗੇ। ਹੁਣ ਆਪਾਂ ਨਾਰੀਅਲ ਦੇ ਬੁਰਾਦੇ ਨੂੰ ਵੀ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਆਪਾਂ ਵਿੱਚੋਂ ਇਹਦੇ ਨਾਰੀਅਲ ਵਾਲਾ ਬੁਰਾਦਾ ਕੱਢ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਅੱਧੀ ਕੋਲੀ ਪਾਵਾਂਗੇ ਪਾਣੀ ਦੀ। ਇਹ ਦੇਖੋ ਜੀ, ਅੱਧੀ ਕੋਲੀ ਪਾਣੀ ਪਾਈਏ ਤੇ ਜਿਹੜੀ ਆਪਾਂ ਮਿਸ਼ਰੀ ਲਈ, ਉਹਨੂੰ ਆਪਾਂ ਛੋਟੇ ਛੋਟੇ ਟੁਕੜਿਆਂ 'ਚ ਤੋੜ ਲਿਆ ਤੇ ਉਹਦੇ ਵਿੱਚ ਜਿਹੜੇ ਧਾਗੇ ਹੁੰਦੇ ਨੇ, ਉਹ ਆਪਾਂ ਸਾਰੇ ਕੱਢ ਲਏ ਨੇ। ਇਹ ਦੇਖੋ, ਤੇ ਇਹ ਮਿਸ਼ਰੀ ਬਹੁਤ ਵਧੀਆ ਚੀਜ਼ ਹੁੰਦੀ ਹੈ, ਇਹਦੀ ਤਸੀਰ ਠੰਡੀ ਹੁੰਦੀ ਹੈ ਤੇ ਇਹ ਚੀਨੀ ਨਾਲੋਂ ਬਹੁਤ ਵਧੀਆ ਹੈ ਤੇ ਇਹ ਅੱਖਾਂ ਦੀ ਰੋਸ਼ਨੀ ਲਈ ਵੀ ਬਹੁਤ ਵਧੀਆ ਹੈ ਤੇ ਸਾਨੂੰ ਮਿਸ਼ਰੀ ਵੀ ਯੂਜ਼ ਕਰਨੀ ਚਾਹੀਦੀ ਹੈ। ਹੁਣ ਆਪਾਂ ਇਹਨੂੰ ਮੈਲਟ ਕਰਾਂਗੇ, ਆਪਾਂ ਇਹਦੀ ਜ਼ਿਆਦਾ ਚਾਸ਼ਨੀ ਨਹੀਂ ਬਣਾਉਣੀ ਹੈਗੀ। ਹੁਣ ਸਲੋ ਗੈਸ ਤੇ ਆਪਾਂ ਇਹਨੂੰ ਮੈਲਟ ਕਰਾਂਗੇ। ਆਪਾਂ ਆਪਣੇ ਖਰਬੂਜੇ ਦੇ ਤੇ ਬੀਜ ਦੇ, ਪੇਠੇ ਦੇ ਬੀਜ ਤੇ ਜਿਹੜੇ ਮਖਾਣੇ ਲਏ ਸੀ ਤੇ ਇੱਕ ਛੋਟੀ ਇਲਾਚੀ, ਉਹਨਾਂ ਨੂੰ ਆਪਾਂ ਇੱਦਾਂ ਪਾਊਡਰ ਬਣਾ ਲਿਆ ਏ। ਤੇ ਇਹ ਮਖਾਣੇ ਬਹੁਤ ਵਧੀਆ ਚੀਜ਼ ਹੁੰਦੀ, ਠੰਡੇ ਹੁੰਦੇ ਨੇ ਤੇ ਇਹਨਾਂ ਆਪਣੇ ਹੱਡੀਆਂ ਨੂੰ ਮਜ਼ਬੂਤ ਕਰਦੇ ਨੇ। ਇਹਦੇ ਵਿੱਚ ਕੈਲਸ਼ੀਅਮ, ਮੈਗਨੀਸ਼ੀਅਮ, ਫਾਈਬਰ ਬਹੁਤ ਜ਼ਿਆਦਾ ਮਾਤਰਾ 'ਚ ਹੁੰਦਾ ਤੇ weight loss ਕਰਨ ਵਿੱਚ ਵੀ ਇਹ ਬਹੁਤ ਵਧੀਆ ਚੀਜ਼ ਨੇ ਤੇ ਇਹਨਾਂ ਨੂੰ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਲ ਕਰਨਾ ਚਾਹੀਦਾ ਏ। ਤੇ ਇਹ ਦੇਖੋ ਜੀ, ਹੁਣ ਆਪਣਾ ਪਾਊਡਰ ਬਣ ਗਿਆ। ਦੇਖੋ ਜੀ, ਆਪਣੀ ਮਿਸ਼ਰੀ ਜਿਹੜੀ ਮੈਲਟ ਹੋ ਗਈ ਏ, ਬਿਲਕੁਲ ਹਲਕੀ ਜਿਹੀ ਰਹਿ ਗਈ ਏ। ਹੁਣ ਤੁਸੀਂ ਗੈਸ ਨੂੰ ਥੋੜ੍ਹਾ ਜਿਹਾ ਮੀਡੀਅਮ ਕਰਕੇ ਤੇ ਹੁਣ ਆਪਾਂ ਇਹਨੂੰ 1 ਮਿੰਟ ਲਈ ਪਕਾਵਾਂਗੇ। ਆਪਾਂ ਇਹਦੀ ਚਾਸ਼ਨੀ ਦੀ ਤਾਰ ਨਹੀਂ ਬਣਾਉਣੀ ਹੈਗੀ, ਚਾਸ਼ਨੀ ਵਾਲੀ ਮਤਲਬ ਤਾਰ ਵਾਲੀ ਚਾਸ਼ਨੀ ਨਹੀਂ ਬਣਾਉਣੀ ਹੈਗੀ। ਬਸ ਇਹਨੂੰ ਆਪਾਂ ਮੈਲਟ ਕਰਕੇ 1 ਮਿੰਟ ਪੱਕਣ ਦੇਵਾਂਗੇ। ਇਹ ਦੇਖੋ ਜੀ, ਆਪਾਂ ਮੀਡੀਅਮ ਗੈਸ ਤੇ, ਸਲੋ ਟੂ ਮੀਡੀਅਮ ਗੈਸ ਤੇ 1 ਮਿੰਟ ਪਕਾ ਲਿਆ ਇਹਨੂੰ ਤੇ ਇਹਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ ਹੈਗਾ। ਤੇ ਇਹ ਦੇਖੋ ਜੀ, ਤੇ ਹੁਣ ਜਿਹੜਾ ਆਪਾਂ ਆਪਣਾ ਪਾਊਡਰ ਬਣਾਇਆ ਏ ਇਹ ਵਾਲਾ, ਇਹ ਪਾਵਾਂਗੇ ਆਪਾਂ ਇਹਦੇ ਵਿੱਚ। ਨਾਰੀਅਲ ਦਾ ਬੁਰਾਦਾ ਲਿਆ ਸੀਗਾ ਜਿਹੜਾ, ਉਹ ਵੀ ਪਾ ਦਾਂਗੇ ਆਪਾਂ ਇਹਦੇ ਵਿੱਚ। ਇਹ ਦੇਖੋ, ਇਹ ਆਪਾਂ ਮਿਕਸ ਕਰ ਲਾਂਗੇ ਇਹਨੂੰ ਚੰਗੀ ਤਰ੍ਹਾਂ। ਹੁਣ ਗੈਸ ਆਫ ਕਰ ਦਾਂਗੇ ਆਪਾਂ ਹੁਣ ਤੇ 1 ਚਮਚ ਪਾਵਾਂਗੇ ਆਪਾਂ ਇੱਥੇ ਦੇਸੀ ਘਿਓ। ਇਹ ਦੇਖੋ ਜੀ, ਸਿਰਫ ਆਪਾਂ 1 ਚਮਚ ਇਹਦੇ ਵਿੱਚ ਦੇਸੀ ਘਿਓ ਪਾਇਆ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਆਪਣਾ ਜਿਹੜਾ ਮਿਸ਼ਰਣ ਸੀਗਾ, ਆਪਾਂ ਪਲੇਟ ਵਿੱਚ ਕੱਢ ਲਿਆ ਸੀਗਾ ਕੜਾਹੀ 'ਚ ਚੰਗੀ ਤਰ੍ਹਾਂ ਮਿਕਸ ਕਰਕੇ, ਤੇ ਹੁਣ ਆਪਣਾ ਥੋੜ੍ਹਾ ਜਿਹਾ ਠੰਡਾ ਹੋ ਗਿਆ। ਦੇਖੋ, ਆਪਣਾ ਹੱਥ ਲੱਗ ਰਿਹਾ ਏ। ਤੇ ਹੁਣ ਆਪਾਂ ਇਹਦੇ ਲੱਡੂ ਬਣਾਵਾਂਗੇ ਜੀ। ਦੇਖੋ, ਹੱਥ ਨਾਲ ਵੀ ਤੁਸੀਂ ਇੱਦਾਂ ਹਲਕਾ ਹਲਕਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਵੈਸੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕੜਾਹੀ 'ਚ ਹੀ ਕਰ ਲਿਆ ਸੀਗਾ। ਤੇ ਇਹ ਦੇਖੋ ਜੀ, ਤੇ ਹੁਣ ਆਪਾਂ ਇੱਦਾਂ ਥੋੜ੍ਹਾ ਥੋੜ੍ਹਾ ਲੈ ਕੇ ਤੇ ਇੱਦਾਂ ਇਹਦੇ ਲੱਡੂ ਬਣਾਵਾਂਗੇ। ਇਹ ਦੇਖੋ ਜੀ, ਲੱਡੂ ਤੁਸੀਂ ਵੱਡੇ ਛੋਟੇ ਆਪਣੀ ਮਰਜ਼ੀ ਨਾਲ ਜਿੱਦਾਂ ਮਰਜ਼ੀ ਬਣਾ ਸਕਦੇ ਹੋ, ਬੜੇ ਆਰਾਮ ਨਾਲ ਬਣ ਜਾਂਦੇ ਨੇ। ਇਹ ਦੇਖੋ ਜੀ, ਇਹ ਦੇਖੋ ਜੀ, ਆਪਣਾ ਲੱਡੂ ਬਣ ਗਿਆ ਹੈ। ਤੇ ਇੱਦਾਂ ਆਪਾਂ ਸਾਰੇ ਲੱਡੂ ਬਣਾ ਲਾਂਗੇ। ਇਹ ਦੇਖੋ ਜੀ, ਇਹ ਆਪਣੇ ਲੱਡੂ ਬਣ ਕੇ ਤਿਆਰ ਨੇ ਜੀ, ਤੇ ਬਹੁਤ ਹੀ ਟੇਸਟੀ ਬਣੇ ਨੇ, ਬਹੁਤ ਹੀ ਵਧੀਆ ਬਣੇ ਨੇ ਤੇ ਬਹੁਤ ਹੀ ਜਲਦੀ ਬਣ ਜਾਂਦੇ ਨੇ। ਤੇ ਇਹ ਆਪਣੇ ਗਰਮੀਆਂ ਦੇ ਵਿੱਚ ਆਪਣੇ ਠੰਡੇ ਲੱਡੂ ਨੇ। ਸਾਰੀਆਂ ਚੀਜ਼ਾਂ ਆਪਾਂ ਜਿਹੜੀ ਜਿਨ੍ਹਾਂ ਦੀ ਤਸੀਰ ਠੰਡੀ ਹੁੰਦੀ ਹੈ, ਆਪਾਂ ਉਹ ਪਾਏ ਹੈ। ਤੇ ਘਿਓ ਵੀ ਸਿਰਫ ਆਪਾਂ ਇੱਕ ਚਮਚ ਘਿਓ ਦੇ ਨਾਲ ਇਹ ਬਣਾਏ ਨੇ ਆਪਾਂ। ਤੇ ਬਹੁਤ ਹੀ ਜੇ ਤੁਸੀਂ ਉਹ ਵੀ ਇੱਕ ਚਮਚ ਵੀ ਘਿਓ ਜੇ ਪਾਉਣਾ ਤੇ ਪਾ ਸਕਦੇ ਹੋ, ਜੇ ਸਕਿੱਪ ਕਰਨਾ ਤੇ ਉਹ ਵੀ ਸਕਿੱਪ ਕਰ ਸਕਦੇ ਹੋ। ਤੇ ਇਹ ਗਰਮੀਆਂ 'ਚ ਆਪਣੇ ਲਈ ਬਹੁਤ ਵਧੀਆ ਚੀਜ਼ ਹੈ, ਅੱਖਾਂ ਦੀ ਰੋਸ਼ਨੀ ਲਈ, ਹੱਡੀਆਂ ਲਈ, ਯਾਦਦਾਸ਼ਤ ਨੂੰ ਤੇਜ਼ ਕਰਨ ਲਈ। ਇਹ ਤੁਸੀਂ ਬੱਚਿਆਂ ਨੂੰ ਜਿੱਦਾਂ ਕਾਲਜ ਸਕੂਲ ਜਾਂਦੇ ਨੇ, ਸਵੇਰੇ ਨਾਸ਼ਤਾ ਨਹੀਂ ਕਰਦੇ ਜਲਦੀ ਜਲਦੀ, ਤੁਸੀਂ ਉਹਨਾਂ ਨੂੰ ਦੁੱਧ ਦੇ ਨਾਲ ਜਾਂ ਚਾਹ ਦੇ ਨਾਲ ਇੱਕ ਲੱਡੂ ਦੇ ਦਿਓ ਇਹ ਵਾਲਾ, ਤੇ ਕਾਫੀ ਉਹਨਾਂ ਦਾ ਨਾਸ਼ਤਾ ਹੋ ਗਿਆ। ਇਹ ਦੇਖੋ ਜੀ, ਆਪਾਂ ਇੱਕ ਤੁਹਾਨੂੰ ਤੋੜ ਕੇ ਵੀ ਦਿਖਾਉਂਦੇ ਹਾਂ ਲੱਡੂ। ਇਹ ਦੇਖੋ ਕਿੰਨਾ ਸੋਹਣਾ, ਕਿੰਨਾ ਵਧੀਆ, ਕਿੰਨੇ ਸੌਫਟ ਬਣੇ ਨੇ। ਇਹ ਦੇਖੋ ਜੀ, ਬਹੁਤ ਵਧੀਆ ਲੱਡੂ ਬਣੇ ਨੇ ਆਪਣੇ। ਬਾਕੀ ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ ਵੀਡੀਓ 'ਚ।